ਸੰਗਤ ਜੀ, ਇੱਕ ਹੋਰ ਇਹ ਵੀਰ ਦੋ ਸਾਲ ਤੋਂ ਸਪਾਈਨਲ ਕਾਰਡ ਇੰਜਰੀ, ਬਹੁਤ ਹੀ ਭਿਆਨਕ ਬਿਮਾਰੀ ਨਾਲ ਲੜ ਰਿਹਾ। ਬਹੁਤ ਹੀ ਮਾੜੇ ਹਾਲਾਤ ਆ। ਇਸ ਭਿਆਨਕ ਸੱਟ ਨੇ ਸਭ ਕੁਝ ਰੋਲ ਕੇ ਰੱਖਤਾ। ਇਲਾਜ ਦੌਰਾਨ ਹਸਪਤਾਲਾਂ ਦੇ ਚੱਕਰ ਘਰ ਤਬਾਹ ਕਰ ਦਿੰਦੇ ਆ। ਇਸ ਵੀਰ ਨੇ ਵੀ ਇਲਾਜ ਲਈ ਆਪਣੀ ਜ਼ਮੀਨ ਵੇਚ ਦਿੱਤੀ ਆ। ਇਹ ਸੱਟ ਇਨਸਾਨ ਨੂੰ ਰੋਲ ਕੇ ਰੱਖ ਦਿੰਦੀ ਆ। ਅੱਜ ਇਹ ਵੀਰ ਵੀ ਰੋਟੀ ਲਈ ਤਰਸ ਰਹੇ ਆ। ਕੁਝ ਯਾਰ ਦੋਸਤ ਹੀ ਹੈ ਜੋ ਸਾਥ ਦੇ ਰਹੇ ਆ, ਪਰ ਰਿਸ਼ਤੇਦਾਰ, ਭੈਣ ਭਰਾ ਸਭ ਸਾਥ ਛੱਡ ਗਏ ਆ।
ਰਿਸ਼ਤੇਦਾਰ ਆਉਂਦੇ?
ਦੂਜਾ ਸਾਲ ਹੋ ਗਿਆ, ਕੋਈ ਆਇਆ ਹੀ ਨਹੀਂ।
ਕੋਈ ਨਹੀਂ ਆਇਆ? ਕੋਈ ਪੁਰਾਣੇ ਯਾਰ ਦੋਸਤ ਹੁਣ ਹੌਲੀ ਹੌਲੀ ਸਭ ਸਾਥ ਛੱਡ ਗਏ।
ਯਾਰ ਦੋਸਤ ਤਾਂ ਚੱਲ ਭਾਈ ਜਿਹੜੇ ਹੈਗੇ, ਜਿਨ੍ਹਾਂ ਨੂੰ ਕੰਮ ਕੁਮ ਸਿਖਾਇਆ ਨਾ, ਉਹਨਾਂ ਦੇ ਸਿਰ ਤੇ ਹੀ ਮਾੜਾ ਮੋਟਾ।
ਹਾਂ।
ਇਹ ਇੱਕ ਭੈਣ ਆ ਵਿਚਾਰੀ ਜੋ ਭਰਾ ਦੀ ਸਾਫ ਸਫਾਈ ਕੇਅਰ ਕਰਦੀ ਆ। ਸਾਥ ਦੇਣ ਲਈ ਘਰ ਵਿੱਚ ਹੋਰ ਕੋਈ ਨਹੀਂ ਆ।
ਇਸ ਵੇਲੇ ਮਾਂ ਵੀ ਤੇਰੀ ਮੈਂ ਵਾਂ, ਭੈਣ ਵੀ ਤੇਰੀ ਮੈਂ ਵਾਂ, ਸਭ ਕੁਛ ਹੀ ਮੈਂ ਵਾਂ ਤੇਰੀ।
ਹਾਂ।
ਜੇ ਮੈਂ ਤੈਨੂੰ ਸਾਰਾ ਕੁਝ ਆਪਣੇ ਹੱਥੀਂ ਕਰਾ ਰਹੀ ਹਾਂ ਨਾ, ਪਰ ਮੇਰੀ ਕਿਸਮਤ 'ਚ ਲਿਖਿਆ ਹੈ।
ਇਸ ਵੀਰ ਨੂੰ ਅੱਜ ਇਲਾਜ ਲਈ Serve Humanity Serve God Charitable Trust ਮਦਨਹੇੜੀ ਖਰੜ ਲੈ ਕੇ ਜਾ ਰਹੇ ਆ।
ਕਿਉਂ, ਕਿੰਨੇ ਸਾਲਾਂ ਤੋਂ ਸੱਟ ਵੱਜੇ?
ਭਾਈ ਸੱਟ ਨੂੰ ਹੋ ਚੱਲਿਆ ਆਹ ਦੂਜਾ ਸਾਲ ਲੱਗ ਗਿਆ। ਤੇ ਫਿਰ ਉਹਨਾਂ ਨੇ ਪਿੱਛੇ ਆ ਸਕਰੂਪ ਜੇ ਪਾਏ ਦੇ ਸੀ, ਉਹ ਆਇਆ ਵਾਂ ਮੈਂ ਘਰ।
ਹੈਂ? ਹਾਂ।
ਉਹ ਫਿਜ਼ੀਓਥੈਰੇਪੀ ਕਰਾਈ ਏ ਥੋੜੀ, ਜਿੰਨੀ ਕੁ ਦੇਰ ਹੋਈ ਏ ਉਨੀ ਕੁ ਦੇਰ ਕਰਾਈ ਏ।
ਖਰਚਾ ਪਾਣੀ ਕਿਵੇਂ ਚੱਲਦਾ ਹੈ?
ਖਰਚਾ ਪਾਣੀ ਜਿੱਦਾਂ ਭਾਜੀ ਕੋਈ ਆ ਯਾਰ ਦੋਸਤ ਆ ਜਾਂਦੇ ਆ, ਕੋਈ ਕੋਈ ਮਾੜਾ ਮੋਟਾ ਤੇ ਕੋਈ ਆ ਜਾਏ ਤੇ ਦੇ ਜਾਂਦਾ।
ਅੱਛਾ। ਨਹੀਂ, ਇਸ ਮਹਿੰਗਾਈ ਦੇ ਦੌਰ ਦੇ ਵਿੱਚ ਦੋ ਸਾਲ ਹੋ ਗਏ ਬਿਨਾਂ ਖਰਚੇ ਤੋਂ ਅੱਧੀ ਪਏ।
ਭਾਜੀ ਦੋ ਸਾਲ ਨਹੀਂ ਭਾਜੀ, ਪਤਾ ਕੀ ਚੱਕਰ ਸੀ, ਜੋ ਵੀ ਪਹਿਲੇ ਜ਼ਮੀਨ ਸੀ ਜਿਹੜੀ ਆਪਣੇ ਚਾਰ ਕੁ ਮਰਲੇ ਦਾ ਪਲਾਟ ਸੀ, ਉਹ ਵੀ ਵਿਕ ਗਿਆ।
ਹਾਂ। ਉਹ ਵੀ ਇਲਾਜ ਦੌਰਾਨ ਵੇਚਤਾ।
ਜਾਣੀ ਕਿ ਵਿਕ ਗਿਆ, ਜਾਣੀ ਕਿ ਤੁਹਾਨੂੰ ਕੀ ਦੱਸਣਾ, ਜਾਣੀ ਕਿ ਜਿਹੜੇ ਘਰ ਕੰਮ ਕਰਦੇ ਸੀ, ਜਿਹੜੇ ਪੈਸੇ ਹੈਗੇ ਦੋ ਢਾਈ ਲੱਖ ਰੁਪਇਆ, ਉਹ ਵੀ ਭਾਜੀ ਇਲਾਜ ਲੂਜ ਜਿੱਦਾਂ ਆਪਰੇਸ਼ਨ ਆਪਰੂਸ਼ਨ ਕਰਾਇਆ, ਉਹਦੇ ਤੇ ਵੀ ਲੱਗ ਲੁੱਗ ਗਏ ਆ।
ਹਾਂ। ਕਿੰਨੇ ਕੁ ਪੈਸਾ ਲਾ ਚੁੱਕੇ ਹੋ?
ਪੈਸੇ ਜਾਣੀ ਕਿ ਭਾਜੀ ਲਾ ਮੰਨ ਕੇ ਤਕਰੀਬਨ ਤਕਰੀਬਨ ਚਲੋ ਅੱਠ ਨੌ ਲੱਖ ਰੁਪਇਆ ਲੱਗ ਗਿਆ।
ਕਰਜ਼ਾ ਕਿੰਨਾ ਹੈ?
ਕਰਜ਼ਾ ਤੇ ਜਾਣੀ ਕਿ ਇਸ ਟਾਈਮ ਤੇ ਸਰ ਕੋਈ ਨਹੀਂ ਹੈਗਾ।
ਹਾਂ।
ਸਿਰਫ ਇਸ ਟਾਈਮ ਤੇ ਹੈਗਾ ਜੇ ਕਿ ਜੇ ਮਿਲ ਜੇ ਤੇ ਖਾ ਲਈ ਦੀ, ਜੇ ਨਹੀਂ ਹੈਗੀ ਤੇ ਬਸ।
ਮਿਲ ਗਈ ਤਾਂ ਰੋਟੀ ਖਾ ਲਈ, ਨਹੀਂ ਹੈ। ਇੰਡੀਆ ਵਰਗੇ ਮੁਲਕ ਦੇ ਵਿੱਚ ਜਿਨ੍ਹਾਂ ਦੇ ਘਰਾਂ 'ਚ ਬਿਮਾਰੀ ਨਹੀਂ ਵੜੀ ਨਾ, ਉਹੀ ਤਾਂ ਚੰਗੇ ਨੇ, ਹਨਾ। ਜਿਨ੍ਹਾਂ ਦੇ ਘਰੇ ਕਿਸੇ ਵੀ ਪ੍ਰਕਾਰ ਦੀ ਬ- ਬਿਮਾਰੀ ਵੜੀ ਹੈ ਨਾ, ਘਰ ਬਾਰ ਰੁਲ ਕੇ ਰਹਿ ਜਾਂਦਾ ਹੈ। ਚਾਹੇ ਕਿਡਨੀ ਫੇਲ ਹੋਵੇ, ਚਾਹੇ ਕੈਂਸਰ ਹੋਵੇ, ਚਾਹੇ ਸਪਾਈਨਲ ਕਾਰਡ ਇੰਜਰੀ ਹੋਵੇ, ਚਾਹੇ ਕੋਈ ਦਿਮਾਗ ਦੀ ਸੱਟਾਂ ਵੱਜੀਆਂ ਹੋਈਆਂ। ਜਿਹਨੇ ਹਸਪਤਾਲ ਦਾ ਮੂੰਹ ਨਹੀਂ ਦੇਖਿਆ ਨਾ, ਉਹੀ ਚੰਗਾ ਹੈ ਜੀ। ਸੱਚੀ ਦੱਸਣਾ, ਇਹ ਇਕੱਲੀ ਕੇਵਲ ਕ੍ਰਿਸ਼ਨ ਦੀ ਕਹਾਣੀ ਨਹੀਂ ਹੈ। ਘਰ ਬਾਰ ਰੁਲ ਕੇ ਰਹਿ ਜਾਂਦੇ ਆ। ਬਿਮਾਰੀਆਂ ਸਭ ਕੁਝ ਤਬਾਹ ਕਰ ਦਿੰਦੀਆਂ, ਰਿਸ਼ਤੇ ਨਾਤੇ ਸਭ ਤਬਾਹ ਕਰ ਦਿੰਦੇ। ਰਿਸ਼ਤੇਦਾਰ ਆਉਂਦੇ?
ਉਹ ਭਾਜੀ ਦੂਜਾ ਸਾਲ ਹੋ ਗਿਆ, ਕੋਈ ਆਇਆ ਹੀ ਨਹੀਂ।
ਕੋਈ ਨਹੀਂ ਆਇਆ? ਕੋਈ ਪੁਰਾਣੇ ਯਾਰ ਦੋਸਤ ਹੁਣ ਹੌਲੀ ਹੌਲੀ ਸਭ ਸਾਥ ਛੱਡ ਗਏ।
ਨਹੀਂ ਨਹੀਂ, ਯਾਰ ਦੋਸਤ ਤਾਂ ਚੱਲ ਭਾਈ ਜਿਹੜੇ ਹੈਗੇ, ਜਿਨ੍ਹਾਂ ਨੂੰ ਕੰਮ ਕੁਮ ਸਿਖਾਇਆ ਨਾ, ਉਹਨਾਂ ਦੇ ਸਿਰ ਤੇ ਹੀ ਮਾੜਾ ਮੋਟਾ ਚੱਲੀ ਜਾਂਦਾ ਸੀ।
ਹਾਂ। ਹੁਣ ਸਰ ਵਿਡੰਬਣਾ ਇਹ ਹੈ ਨਾ ਕਿ ਸਪਾਈਨਲ ਕਾਰਡ ਇੰਜਰੀ ਤੁਸੀਂ ਕੇਵਲ ਕ੍ਰਿਸ਼ਨ ਦੇਖੋਗੇ, ਪੂਰਾ ਕੰਪਲੀਟ ਦਿਖ ਰਿਹਾ ਹੈ ਨਾ, ਬੰਦਾ ਕਹਿੰਦਾ ਇਹਨੂੰ ਕੀ ਪਰੇਸ਼ਾਨੀ ਹੈ, ਲੇਕਿਨ ਇਹ ਯੂਨਾਈਟਿਡ ਨੇਸ਼ਨ ਨੇ ਦੀ ਦਿੱਤੀ ਹੋਈ, ਕਰਾਰ ਦਿੱਤੀ ਹੋਈ ਸਭ ਤੋਂ ਭਿਆਨਕ ਸੱਟ ਹੈ, ਸਭ ਤੋਂ ਭਿਆਨਕ ਸੱਟ। ਨਾ ਬੰਦਾ ਜ਼ਿੰਦੇ 'ਚ ਹੁੰਦਾ, ਨਾ ਬੰਦਾ ਮਰੇ 'ਚ ਹੁੰਦਾ।
ਬੜੀ ਪ੍ਰੋਬਲਮ ਹੁੰਦੀ ਹੈ। ਇਹ ਤੁਹਾਡੇ ਦੀਦੀ ਦੇਖਦੇ ਸਾਰਾ ਕੁਝ?
ਹਾਂਜੀ ਭਾਈ, ਲੈਟਰਿਨ ਬਾਥਰੂਮ ਸਾਰਾ ਕੁਛ ਜਾਣੀ ਕਿ ਇਹੀ ਕਰਾਉਂਦੇ, ਇਹੀ ਕਰਾਉਂਦੇ।
ਹਾਂ, ਲੈਟਰਿਨ ਪਿਸ਼ਾਬ ਸਾਰਾ ਭੈਣੇ ਕਰਾਉਂਦੀ ਆ। ਭੈਣ ਜੀ ਥੱਕੇ ਨਹੀਂ?
ਹਾਂਜੀ, ਮੈਂ ਦੇਖੋ
ਮੈਂ ਆਪਣੀ ਮਾਂ ਨੂੰ ਪੰਦਰਾਂ ਸਾਲ ਤੋਂ ਕਰਾ ਰਿਹਾ ਜੀ, ਤਾਂ ਮੈਨੂੰ ਪਤਾ ਕਿਆ ਹਾਲਤ ਹੋ ਜਾਂਦੀ ਹੈ।
ਮੈਂ ਤੇ ਵੀਰ ਜੀ ਮੈਂ ਇੱਕੋ ਗੱਲ ਕਹੀ, ਮੈਂ ਕਿਹਾ ਦੇਖੋ ਇਸ ਵੇਲੇ ਮਾਂ ਵੀ ਤੇਰੀ ਮੈਂ ਵਾਂ, ਭੈਣ ਵੀ ਤੇਰੀ ਮੈਂ ਵਾਂ, ਸਭ ਕੁਛ ਹੀ ਮੈਂ ਵਾਂ ਤੇਰੀ।
ਹਾਂ,
ਜੇ ਮੈਂ ਤੈਨੂੰ ਸਾਰਾ ਕੁਝ ਆਪਣੇ ਹੱਥੀਂ ਕਰਾ ਰਹੀ ਹਾਂ ਨਾ, ਪਰ ਮੇਰੀ ਕਿਸਮਤ 'ਚ ਲਿਖਿਆ ਹੈ, ਕਿਸਮਤ 'ਚ ਲਿਖਿਆ ਹੈ। ਪਰ ਸ਼ਾਇਦ ਮੈਂ ਆਪਣੇ ਘਰ ਹੁੰਦੀ ਤੇ ਇੱਥੋਂ ਤੱਕ ਕਾਕਾ ਤੇਰੀ ਨੌਬਤ ਆਣੀ ਨਹੀਂ ਸੀ ਹੈਗੀ।
ਮੇਰਾ ਆਪਣੀ ਮਾਂ ਨੂੰ ਵਾਅਦਾ ਕੀਤਾ ਹੋਇਆ, ਮੈਂ ਕਿਹਾ ਦੋਨਾਂ ਚੋਂ ਇੱਕ ਮਰਾਂਗੇ ਨਾ ਤਾਂ ਇਹ ਸਾਥ ਛੁੱਟੇਗਾ। ਪੰਦਰਾਂ ਸਾਲ ਹੋ ਗਏ ਮੈਂ ਆਪਣੀ ਮਾਂ ਨੂੰ ਕਰਦਾ ਜੀ, ਮੈਂ ਤਾਂ ਭੈਣ ਜੀ ਤੁਹਾਡੀ ਹਾਲਤ ਸਮਝ ਸਕਦਾ। ਬੜੀ ਭਿਆਨਕ ਸੱਟ ਹੈ ਜੀ ਸਪਾਈਨਲ ਕੋਰਡ ਇੰਜਰੀ, ਬੜੀ ਭਿਆਨਕ ਸੱਟ ਹੈ। ਜਿਹਦੇ ਘਰ ਵਾਪਰੀ ਹੈ ਨਾ ਉਹੀ ਜਾਣਦਾ।
ਮੈਂ ਤਾਂ ਭਾਜੀ
ਹਾਂਜੀ।
ਮੈਂ ਤਾਂ ਭਾਜੀ ਕੰਮ ਤੋਂ ਆਇਆ ਸੀ, ਚੰਗਾ ਭਲਾ ਕੰਮ ਕਰਦਾ ਸੀ, ਸਟਿਚਿੰਗ ਦਾ ਕੰਮ ਕਰਦਾ ਮੈਂ, ਸਫਾਈ ਦਾ।
ਹੂੰ ਹਾਂ
ਕੰਮ ਤੋਂ ਆਇਆ ਵਾਂ, ਬਸ ਨਹਾਤਾ ਧੋਤਾ ਵਾਂ ਤੇ ਲੱਤਾਂ 'ਚ ਨਾ ਸਿਰਫ ਜਿੱਦਾਂ ਜਾਣੀ ਕਿ ਦਰਦ ਹੁੰਦੀ ਸੀ ਨਾ ਪਹਿਲੇ, ਤੇ ਲੱਤਾਂ ਫੁੱਲ ਜਾਂਦੀਆਂ ਸੀ ਕੰਮ ਕਰਦੇ ਕਰਦੇ। ਤੁਹਾਨੂੰ ਭਾਈ ਦਸ ਦਸ ਬਾਰਾਂ ਬਾਰਾਂ ਘੰਟੇ ਮਸ਼ੀਨ ਤੇ ਬਹਿਣਾ ਪੈਂਦਾ ਸੀ ਤੇ ਲੱਤਾਂ ਜਾਂਦੀਆਂ ਸੀ ਸੁੱਜ।
ਹਾਂ।
ਤੇ ਹੁਣ ਕੰਮ ਵੀ ਕਰਨਾ ਕਿ ਨਹੀਂ ਕਰਨਾ? ਜੇ ਨਾ ਕਰਾਂਗੇ ਤਾਂ ਰੋਟੀ ਕਿੱਥੋਂ ਖਾਣੀ ਹੈ?
ਇਸ ਵੀਡੀਓ ਬਣਾਉਣ ਦੇ ਮਕਸਦ ਇਹੀ ਹੁੰਦੇ ਆ, ਦੇਖੋ ਸਭ ਨੇ ਕੈਂਸਰ ਜਾਂ ਕਿਡਨੀ ਫੇਲਿਅਰ ਜਾਂ ਹੋਰ ਦਸ ਤਰ੍ਹਾਂ ਦੀ ਬਿਮਾਰੀਆਂ ਦੇ ਨਾਮ ਸੁਣੇ ਹੁੰਦੇ ਆ ਨਾ। ਇਹ ਦੁਨੀਆ ਦੀ ਸਭ ਤੋਂ ਭਿਆਨਕ ਸੱਟ ਹੈ, ਇਸ ਦੇ ਬਾਰੇ ਕਿਸੇ ਨੇ ਨਾਮ ਤੱਕ ਨਹੀਂ ਸੁਣਿਆ ਹੁੰਦਾ। ਸਭ ਕੁਝ ਰੋਲ ਕੇ ਰੱਖ ਦਿੰਦੀ ਹੈ, ਸਭ ਕੁਝ ਬਰਬਾਦ ਕਰ ਦਿੰਦੀ ਹੈ। ਇਹ ਸੱਟ ਇੱਦਾਂ ਦੀ ਹੈ। ਸਵੇਰੇ ਸੰਗਰੂਰ, ਕੱਲ੍ਹ ਤੁਸੀਂ ਪਰਸੋਂ ਦੇਖਿਆ ਜੀ, ਪੀਜੀਆਈ ਤੋਂ ਕਾਲ ਆਈ ਹੋਈ ਸੀ।
ਮੈਂ ਵੀਡੀਓ ਵੀਡੀਓ ਪਾਈਆਂ ਵੀ ਸਰ।
ਸਵੇਰੇ ਇੱਕ ਬੱਤੀ ਸਾਲ ਦੀ ਕੁੜੀ ਹੈ, ਸੰਗਰੂਰ 'ਚ ਪਈ ਹੈ, ਲੈਟਰਿੰਗ ਵਾਲੀ ਗਲ ਜਗ੍ਹਾ ਸਾਰੀ ਗਲ ਗਈ ਹੈ। ਉਹ ਪੀਜੀਆਈ ਵਾਲਿਆਂ ਨੇ ਕੱਲ੍ਹ ਦਾ ਆਪਰੇਸ਼ਨ ਦਾ ਟਾਈਮ ਦਿੱਤਾ ਤੇ ਰਸਤਾ ਬਣਾ ਕੇ ਲੈਟਰਿੰਗ ਦਾ ਪਿਸ਼ਾਬ ਮੂਹਰੇ ਲੱਗੇਗਾ। ਮੈਂ ਕਿਹਾ ਆਪਰੇਸ਼ਨ ਕਰਾ ਕੇ ਸਾਡੇ ਕੋਲ ਆਇਓ, ਹੋਰ ਬੜੇ ਜ਼ਖਮ ਉਹਦੇ। ਲੋਕਾਂ ਨੂੰ ਪਤਾ ਹੀ ਨਹੀਂ ਹੈ, ਘਰੇ ਪਏ ਪਏ ਗਲ ਰਹੇ ਨੇ, ਮਰ ਰਹੇ ਨੇ, ਬੜੇ ਬੁਰੇ ਹਾਲ ਨੇ।
ਨਹੀਂ ਸਰ, ਤੇ ਅਚਾਨਚੱਕ ਨਾ ਤੁਹਾਡੇ ਨਾਲ ਮੇਲ ਹੀ ਹੋ ਗਿਆ ਬਸ।
ਕੋਈ ਵੀਡੀਓ ਦੇਖਿਆ ਸੀਗਾ?
ਵੀਡੀਓ ਨਹੀਂ ਭਾਜੀ ਨਾ, ਉਹ ਜਿਹੜੇ ਆਉਂਦੇ ਨੇ ਟੋਪੀ ਜਿਹੀ ਵਾਲੇ, ਉਹ ਕਹਿੰਦੇ ਸੀ ਮੇਰੀ ਗੱਲ ਕਰਾਇਓ ਉਹਨਾਂ ਨਾਲ।
ਹਾਂ।
ਤੇ ਉਹਨਾਂ ਨੇ ਅਚਾਨਕ ਹੀ ਕਿੱਦਾਂ ਦਾ ਮੁੰਡਾ ਕਹਿੰਦਾ ਕਿ ਮੇਰਾ ਯਾਰ ਦੋਸਤ ਹੈਗਾ, ਉਹ ਸੰਸਾ ਸੁੰਸਾ ਨਾਲ ਨਾ ਜੁੜਿਆ ਪਿਆ ਤੇ ਜਾਣੀ ਕਿ ਤੇ ਕਹਿੰਦਾ ਕਿ ਜਾਣੀ ਕਿ ਨਾ ਤੁਸੀਂ ਉਹ ਭਾਜੀ ਫਿਰ ਉਹ ਆ ਗਏ ਤੇ ਚਾ ਉਹ- ਉਹਨਾਂ ਦੇ ਫੋਨ ਆਉਂਦਾ ਮੇਰੇ ਕੋਲ, ਉਹਨਾਂ ਦੇ ਗੱਲ।
ਅੱਛਾ। ਹੂੰ। ਅੱਛਾ। ਕਰੋ, ਅਟੈਂਡ ਕਰੋ। ਤਾਂ ਹੀ ਤੁਹਾਨੂੰ ਬੇਨਤੀਆਂ ਕਰਦੇ ਹਾਂ, ਵੀਡੀਓ ਸਾਂਝੇ ਕਰਿਆ ਕਰੋ ਯਾਰ, ਕਿਸੇ ਦੀ ਜ਼ਿੰਦਗੀਆਂ ਬਚਾਉਣ ਦਾ ਸਵਾਲ ਹੈ, ਬਹੁਤ ਜ਼ਰੂਰੀ ਸੇਵਾ ਹੈ। ਘਰਾਂ ਦੇ ਵਿੱਚ ਪਈ ਹੋਈ ਭੈਣਾਂ ਤੇ ਵੀਰ ਗਲ ਰਹੇ ਨੇ, ਤੁਸੀਂ ਵੀਡੀਓ ਸਾਂਝੇ ਕਰਕੇ ਇਹਨਾਂ ਤੱਕ ਪਹੁੰਚਾਉਂਦੇ ਹੋ ਤਾਂ ਜ਼ਿੰਦਗੀਆਂ ਬਚ ਪਾਉਂਦੀਆਂ ਨੇ। ਪਲੀਜ਼ ਆਪਣੀ ਵੀਡੀਓ ਸਾਂਝੇ ਕਰਨ ਦੀ ਅਹਿਮੀਅਤ ਜ਼ਰੂਰ ਸਮਝਿਓ।